ਲਓ ਵੀ ਮੁੰਡਾ ਆਪਣੇ ਜੀਤੇ ਦੇ ਮੁੰਡੇ ਖੇਡਦੇ ਸੀ, ਕੌਡੀ ਆ ਗਈ।
ਲਾਲ ਪਹਿਲੀ ਕਬੱਡੀ ਪਾਉਣ ਦੇ ਲਈ ਆਹ ਨੌਜਵਾਨ ਜੀਤੇ ਵਾਲਾ ਤੋਤਾ ਕਬੱਡੀ ਪਾਉਣ ਲਈ ਵਾਧਾ ਜਾ ਰਿਹਾ ਹੈ। ਪੈਣੀਆਂ ਕਬੱਡੀਆਂ ਚੜ ਚੜ ਕੇ ਡੱਕਣਗੇ ਜਾਫੀ ਮੂਹਰੇ ਅੜ ਅੜ ਕੇ, ਵੱਖਰਾ ਨਜ਼ਾਰਾ ਜਿਹਾ ਆਉਣ ਲੱਗਿਆ। ਰਾਣੇ ਖੇਲੇ ਗਿੱਠ ਗਿੱਠ ਬਹਿ ਗਈ ਧਰਤੀ ਜਦੋਂ ਜ਼ੋਰ ਨਾਲ ਜ਼ੋਰ ਟਕਰਾਉਣ ਲੱਗਿਆ। ਆਹ ਮਰਦਾਂ ਦੀ ਖੇਡ ਖੇਡੀ ਜਾ ਰਹੀ ਹੈ, ਜੋਰਾਂ ਦੀ ਖੇਡ ਹੈ। ਪਹਿਲੀ ਕਬੱਡੀ ਪਾ ਕੇ ਜੀਤੇ ਵਾਲਾ ਕਹਿੰਦੇ ਤੋਤਾ ਆ ਸਫਲ ਹੋ ਗਿਆ। ਜੀਤੇ ਵਾਲਾ ਕਹਿੰਦੇ ਤੋਤਾ ਭੱਜ ਗਿਆ। ਨਹੀਂ ਪਾਲੀ ਚੱਕ ਲਾ, ਮੈਂ ਕਿਹਾ ਕਾਲਾ ਗਿਆ ਸਾਰਾ।
ਇਧਰਲੇ ਪਾਸੇ ਕਹਿੰਦੇ ਕਾਲੇ ਦੀ ਕਬੱਡੀ ਪੈ ਗਈ ਆ। ਸਿੱਖ ਸਰਦਾਰ ਨੇ ਟੇਕਾਂ ਢੇਰੀਆਂ ਨੂੰ ਮੱਥਾ ਤੇ ਲੱਗਿਆ ਰੱਬ ਨੂੰ ਧਿਆਨ ਰੱਖੋ। ਪਾਓ ਤਾੜੀ ਤੇ ਸ਼ੇਰ ਨੂੰ ਦੇ ਥਾਪੀ, ਧਾਵੀ ਚੱਲਿਆ ਕਬੱਡੀਆਂ ਪਾਉਣ ਲੋਕੋ। ਲਓ ਇਧਰਲੇ ਪਾਸੇ ਕਹਿੰਦੇ ਵੀ ਕਾਲੇ ਦੀ ਕਬੱਡੀ ਪੈ ਗਈ ਆ, ਅੱਗੇ ਚਾਰ ਜਾਫੀ ਸਾਹਮਣੇ ਜਾਂਦੇ ਆ।
ਓ ਵਾਹ ਓਏ ਹੈਪੀ।
ਲਓ ਇਧਰਲੇ ਪਾਸੇ ਮੁਕਾਬਲੇ ਸਖਤ ਆ, ਕਹਿੰਦੇ ਵੀ ਬਿਲਕੁਲ ਬਿਹਤਰੀਨ ਦਾ ਜੱਫਾ ਲਾ ਕੇ ਕਾਲੇ ਨੂੰ ਅੰਕ ਕਹਿੰਦੇ ਆਪ। ਇੱਕ ਪਾਸੇ ਜੀਜੇ ਦੀ ਟੀਮ ਖੇਡਦੀ ਆ, ਇੱਕ ਦੂਜੀ ਟੀਮ ਤੇ ਹੈਵੀ ਹੁੰਦਾ ਹੋਗਾ।
ਗੱਗੂ ਚੱਲਿਆ ਪਥਰਾਲੇ ਵਾਲਾ ਬਾਈ।
ਪਹਿਲੇ ਸਾਗਰਾ ਨਵਾਂ ਦਾ ਫਿਰ ਜਾਂਦੇ ਫਿਰ ਕਬੱਡੀ ਪਾਉਂਦਾ ਤੇ ਕਰਦੇ ਇਸ ਨੌਜਵਾਨ ਦੀ ਗੱਲ।
ਲਓ ਬੜਾ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਚਾਰ ਜਾਫੀ ਹਰਿਆਣੇ ਦੇ, ਇੱਕ ਪਾਸੇ ਜੀਤ ਦੀ ਟੀਮ ਦਾ ਗੱਭਰੂ। ਆਹ ਨੌਜਵਾਨ ਕਬੱਡੀ ਪਾਉਣ ਲਈ ਵਧਦਾ ਜਾ ਰਿਹਾ ਹੈ। ਮੈਚ ਸੈਮੀ ਫਾਈਨਲ ਹੈ, ਜਿੱਤੂ ਕੌਣ ਫਾਈਨਲ ਦੇ ਵਿੱਚ? ਪਰ ਮੁੰਡਾ ਕਹਿੰਦੇ ਧਰਤੀ ਵੱਢਦਾ ਤੁਰਿਆ ਹੁੰਦਾ। ਮੈਚ ਸਫਲ ਹੈ, ਮੇਲਾ ਸਾਰੇ ਇਲਾਕੇ ਦਾ ਅੱਜ ਵੱਡਾ ਬਣ ਗਿਆ।
ਲਓ ਮੁੰਡੇ ਬਣੇ ਰਹੋ ਵਲੌਗ ਨਾਲ, ਆਪਾਂ ਲਾਵਾਂਗੇ ਫਿਰ ਕਲਿੱਪਾਂ।
ਸਾਰੀ ਗ੍ਰਾਮ ਪੰਚਾਇਤ ਦਾ ਕਹਿੰਦੇ ਸਰਪੰਚ ਸਾਹਿਬ ਬੱਬੂ ਬਾਈ ਹੈ ਸਾਡਾ ਪ੍ਰਧਾਨ।
ਹੁਣ ਮੈਚ ਦਾ ਲੈ ਲਈਏ ਆਨੰਦ ਆਪਾਂ ਆਹ ਕੌਡੀ ਤੋਂ ਬਾਅਦ।
ਆਹ ਮਾਹੀ ਨੰਗਲ ਦਾ ਕਹਿੰਦੇ ਗੁਰਵਿੰਦਰ ਕਬੱਡੀ ਪਾ ਰਿਹਾ ਹੈ। ਹਾਂਜੀ ਬਾਈ ਜੀ,
ਆ ਬਾਈ ਦੀਪੂ ਨਾਲ ਲਾਦਾ ਪਥਰਾਲੇ ਵਾਲੇ ਨੇ।
ਹਾਂਜੀ ਸਾਡੇ ਕਵੀ ਨੂੰ।
ਹਾਂ ਹਾਂ ਵੀ ਮੁੰਡਿਓ, ਆਪਾਂ ਤੁਹਾਨੂੰ ਦੱਸਿਆ ਸੀ ਮੈਚ ਤਾਂ ਆਹ ਮੁੰਡਾ ਜੀਤੇ ਵਾਲਿਆਂ ਨੂੰ ਤੁਸੀਂ ਜਾਣਦੇ ਹੋਵੋਗੇ।
ਫਾਈਨਲ ਮੈਚ ਖੇਡਣ ਆ ਰਹੇ ਬਈ।
ਮੈਂ ਹਾਂ ਬਾਈ, ਕਿਵੇਂ ਰਿਹਾ ਫਿਰ ਅੱਜ ਦਾ ਦਿਨ?
ਅੱਜ ਬਈ ਵਧੀਆ, ਅੱਜ ਦੋ ਥਾਂ ਇੱਕ ਦਿਨ ਚ ਦੋ ਟੂਰਨਾਮੈਂਟ ਜਿੱਤ ਗਏ ਬਈ। ਆ ਫਾਈਨਲ ਖੇਡਣ ਜਾਂਦੇ ਆ ਬਈ।
ਚਲੋ ਬਈ ਵਧੀਆ ਗੱਲ ਆ। ਆਪਾਂ ਹਾਂ ਹੁਣ ਫਾਈਨਲ ਮੈਚ ਆ ਤੇ ਬਾਕੀ ਇਹਨਾਂ ਨੂੰ ਲੈਣੇ ਵਿਊ।
ਪਹਿਲਾਂ ਪੱਕੇ ਸੀਗੇ।
ਤੇ ਆਪਣੇ ਪਿੰਡ ਵਾਲੇ ਮੁੰਡੇ ਆ ਗਏ ਪਥਰਾਲੇ ਲਈ ਵੀ ਫਾਈਨਲ 'ਚ ਪਹੁੰਚ ਗਏ। ਵਧਾਈਆਂ ਬਈ ਤੁਹਾਨੂੰ ਫਾਈਨਲ ਦੀਆਂ। ਆ ਲਓ ਬਾਈ, ਤੁਸੀਂ ਫਾਈਨਲ 'ਚ ਪਹੁੰਚ ਗਏ, ਵਧਾਈਆਂ ਤੁਹਾਨੂੰ। ਆ ਗਏ ਮੁੰਡੇ ਆਪਣੇ। ਤੇ ਆ ਵੀ ਮੁੰਡੇ ਜੀਤੇ ਵਾਲਿਆਂ ਨੂੰ ਜਾਣਦੇ ਹੋਗੇ ਤੁਸੀਂ, ਤੋਤਾ ਤੋਤਾ। ਹਾਂ ਬਈ, ਕਿਵੇਂ ਰਿਹਾ ਅੱਜ ਦਾ ਦਿਨ, ਕਿਵੇਂ ਆ ਫਿਰ?
ਬਾ ਫਾਈਨਲ ਚ ਆ ਜੀ।
ਫਾਈਨਲ 'ਚ ਪਾਉਂਗੇ ਤੱਕ ਪੂਰੀ?
ਪਥਰਾਲੇ ਨਾਲ ਹੀ ਮੈਚ ਆ ਆਪਣੇ ਯਾਰਾਂ ਨਾਲ।
ਐ ਭਰਾਵਾਂ ਨਾਲ ਹੀ ਟੱਕਰ ਹੋ ਗਈ ਹੈ।
ਹੋਰ ਇੱਕ ਥਾਂ ਤੇ ਆਸਣ ਹੁੰਦਾ ਸਾਡਾ, ਪਰ ਅੱਜ ਮੈਚ ਵਿਖਾਉਣਾ ਇਹਨਾਂ ਨੂੰ ਅਸੀਂ।
ਚੱਲ ਕੋਈ, ਹਾਂ ਭਰਾਵਾਂ ਦੀ ਆਪਸ 'ਚ ਟੱਕਰ ਪੈ ਗਈ ਹੈ।
ਅੱਜ ਪੰਜਾਬ 'ਚ ਖੜਨਾ ਇਹਨਾਂ ਦੇ ਮੈਚ ਵੀਰੇ। ਹਾਂ, ਇਹਨਾਂ ਦੇ ਲੱਗ ਕੇ ਦੇਖਣਾ ਅੱਜ।
ਸਹੀ ਹੈ। ਹਾਂ ਚਲੋ ਮਿੱਤਰੋ, ਮਿਲਦੇ ਆ। ਆਪਣੇ ਪਿੰਡ ਵਾਲਾ ਗੱਗੂ, ਕਿਵੇਂ ਗੱਗੂ, ਗੋਡਿਆਂ ਪਾਉਂਗਾ ਫਿਰ ਤਾਂ ਫਾਈਨਲ 'ਚ? ਸਾਈਕਲ ਜਾਣਗੇ ਪਥਰਾਲੇ? ਚੱਲ ਠੀਕ ਆ, ਬੈਸਟ ਆਫ ਲੱਕ।
ਅੱਜ ਇਹਨਾਂ ਨੂੰ ਜਿਤਾ ਦੇਣੇ ਸਾਈਕਲ ਪਥਰਾਲੇ ਵਾਲਿਆਂ ਨੂੰ ਦੋਨਾਂ ਨੂੰ।
ਬਸ ਠੀਕ ਆ, ਬੈਸਟ ਆਫ ਲੱਕ ਮੁੰਡਿਓ।
ਜਵਾਨ ਹੋਈ ਇਹਨਾਂ ਨੂੰ।
ਹਾਂ ਵੀ ਮੁੰਡਿਓ, ਕਿਵੇਂ ਰਿਹਾ ਤੁਹਾਡਾ ਫਾਈਨਲ? ਆਪਸ 'ਚ ਟੱਕਰ ਆ ਗਈ ਬਈ ਇਹਨਾਂ ਦੀ ਹੁਣ।
ਜਦੋਂ ਪੁਰਾਣੇ ਪਲੇਅਰ ਆ ਜਾਣ ਗਰਾਊਂਡ 'ਚ ਬਹੁਤ ਕੁਝ ਹੋ ਜਾਂਦਾ।
ਹਾਂ ਤੇ ਆਹ ਲਓ ਵੀ ਮੁੰਡਿਓ, ਸਾਰੇ ਹੋਈ ਜਾਂਦੇ ਆ ਵਾਰਮ ਅਪ, ਇਹਨਾਂ ਦਾ ਫਾਈਨਲ ਮੈਚ ਆ ਹੁਣ। ਇਹ ਤੋਂ ਬਾਅਦ ਵੇਟ ਆ, ਉਸ ਤੋਂ ਬਾਅਦ ਇੱਕ ਆਹ ਮੁੰਡੇ ਨੂੰ ਤੁਸੀਂ ਜਾਣਦੇ ਹੋ ਜੀਤੇ ਵਾਲਿਆਂ ਨੂੰ। ਦੱਸੋ ਵੀ ਕਿਵੇਂ ਰਿਹਾ ਫਿਰ?
ਵਧੀਆ ਵਧੀਆ ਬਾਈ, ਸੱਟ ਆ ਹੁਣ ਘਰ ਦਾ ਫੈਸਲਾ ਸਾਡਾ ਆਪਦਾ ਹੁਣ।
ਚੱਲ ਫਿਰ ਹੁਣ ਆਪਸ 'ਚ ਹੀ ਭਰਾਵਾਂ 'ਚ ਟੱਕਰ ਪੈ ਗਈ ਹੈ ਨਾ।
ਆਪ ਚ ਹੀ ਬਾਈ, ਇੱਥੇ ਮੋਹ ਪ੍ਰੇਮ ਆ, ਸਾਰੇ ਇਕੱਠੇ ਖੜੇ ਆ ਗਰਾਊਂਡ 'ਚ,
ਚੱਲ ਕੋਈ ਨਹੀਂ, ਐ ਹੁੰਦੇ ਨੇ। ਹਾਂ ਗਰਾਊਂਡ 'ਚ ਨਹੀਂ ਹੈ ਨਾ ਵੀ ਕਿ ਬਾਹਰ ਹੀ ਮੋਹ।
ਇਹਨਾਂ ਨੇ ਮੈਨੂੰ ਸਾਪਣਾ ਦਿੱਤੀ।
ਸੱਚੀ ਸੌ ਲੱਗੇ ਇੱਥੇ ਬਈ ਯਾਰੀ ਭਰਾ ਹਨਾ, ਗਰਾਊਂਡ 'ਚ ਫਿਰ ਕਾਹਦੇ ਭਰਾ ਯਾਰ।
ਹਾਂ ਚਲ, ਹਾਂ ਸਹੀ ਗੱਲ ਆ ਬਈ।
ਗਰਾਊਂਡ ਗਰਾਊਂਡ 'ਚ ਨਹੀਂ, ਗਰਾਊਂਡ 'ਚ ਤਾਂ ਵੈਰੀ ਆ।
ਹਾਂ ਸਹੀ ਗੱਲ ਆ।
ਵੈਰੀ ਦੇਖੀ ਇਹਨਾਂ ਦੇ ਮੂਹਰੇ।
ਪਰਸੋਂ ਇਹਨਾਂ ਮੈਚ ਲੱਗਿਆ ਬਈ ਪੂਰਾ
ਆਪਾਂ ਬਈ ਹਾਂ ਇੱਕ ਦੂਜੇ ਨਾਲ ਵੈਰੀ ਆ ਬਈ, ਕੋਈ
ਹਾਂ
ਲਾਈਨ ਤੋਂ ਬਾਹਰ ਅਸੀਂ
ਗਰਾਊਂਡ 'ਚ ਹੋਵੇ ਆ, ਬਾਹਰ ਜਾਓ
ਹਾਂ
ਆ ਵੱਡਾ ਭਰਾ ਮੈਂ
ਬਾਹਰ ਇੱਕ ਦੂਜੇ ਨਾਲ ਰੋਟੀ ਬਹਿ ਕੇ ਖਾਂਦੇ ਆਪਾਂ ਨੂੰ ਕੋਈ ਚੱਕਰ ਨਹੀਂ।
ਸਹੀ ਗੱਲ ਆ। ਹਾਂ ਵੀ ਮੁੰਡਿਆ ਕਿਵੇਂ? ਵੈਰੀ ਗੁੱਡ ਮੁੰਡਿਆ, ਤੂੰ ਅੱਜ ਬਹੁਤ ਸੋਹਣਾ ਲਾਇਆ ਯਾਰ, ਵੈਲ ਡਨ
ਸੱਚੀ ਨਹੀਂ ਮੈਚ
ਸੌਂ ਲੱਗੇ ਆਪਾਂ ਨੂੰ ਯਾਰ ਕਦੀ ਮਰਜੀ।
ਬਾ ਯਾਰ ਸ਼ਾਬਾਸ਼ ਝੋਟਾ।
ਬਾਈ, ਬਹੁਤ ਸੋਹਣਾ ਯਾਰ ਬਾਈ।
ਅੱਖਾਂ ਨਾ ਮਾਰ,
ਨਹੀਂ, ਇਹਦਾ ਬਲੌਗ ਚੱਲ ਰਿਹਾ ਬਾਈ ਆਪਣਾ
ਮੈਂ ਤੂੰ ਐ ਅੱਖਾਂ ਨਾ ਮਾਰ।
ਬਾਹਰ ਦੀ ਗੱਲ ਬਾਹਰ
ਥੱਲੇ ਆ।
ਮੈਂ ਕਿਹਾ ਯਾਰ ਮੈਂ
ਹਾਂ ਵੀ ਕਿਵੇਂ ਰਿਹਾ ਮੁੰਡਿਆ ਤੇਰਾ ਸੈਮੀ? ਬਹੁਤ ਸੋਹਣੀਆਂ ਕੌਡੀਆਂ ਪਾਈਆਂ ਹੀ, ਰੱਖੋ ਦੱਬ ਕੇ ਕੰਮ। ਰਾਜਵੀਰ ਤੂੰ ਅੱਜ ਬਹੁਤ ਸੋਹਣਾ ਬਾਈ, ਕਿਵੇਂ ਰਿਹਾ ਫਾਈਨਲ 'ਚ ਵੀ ਐਂ ਕਰਨਾ, ਪਥਰਾਲੇ ਨੂੰ ਲੈ ਕੇ ਆਣੇ ਸਾਈਕਲ, ਠੀਕ ਹੈ? ਆ ਦੋਨੇ ਭਰਾਵਾਂ 'ਚ ਅੱਜ ਆਪੋਜੀਟ ਖੇਡ ਰਹੇ ਆ।
ਸਟਾਲ ਤੇ ਕੌਡੀਆਂ ਪਾਉਣੀਆਂ।
ਹਾਂ
ਦੀਪੂ ਪਥਰਾਲਾ ਕਿੱਧਰ ਖੜਾ ਹੋਊਗਾ? ਦੀਪੂ ਪਥਰਾਲਾ ਕਿੱਧਰ?
ਚਲੋ ਮਿੱਤਰੋ, ਆਪਾਂ ਹੁਣ ਤੁਹਾਨੂੰ ਫਾਈਨਲ ਮੈਚ ਦੇ ਕੁਛ ਕੁ ਪਲ ਦਿਖਾਵਾਂਗੇ, ਬਣੇ ਰਹੋ ਆਪਣੇ ਬਲੌਗ ਦੇ ਨਾਲ। ਕਿਵੇਂ ਲੱਗਿਆ ਬਲੌਗ ਜਰੂਰ ਦੱਸਿਓ ਕਮੈਂਟ ਕਰਕੇ। ਆਹ ਮੁੰਡਾ ਅੱਜ ਆਪਣੇ ਪਿੰਡ ਦਾ ਬਹੁਤ ਵਧੀਆ ਜੱਫੇ ਲਾਏ ਮੁੰਡੇ ਨੇ ਯਾਰ, ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਅੱਜ ਇਹ ਆਪੋਜੀਟ ਖੇਡ ਰਿਹਾ ਦੋਨੇ।
ਬਈ ਪਰ ਮੈਚ ਟਾਈਮ ਨਾ ਕਰਾਇਆ ਕਰੋ ਬਈ, 10:30 ਹੋ ਗਏ ਯਾਰ।
ਸਹੀ ਗੱਲ ਆ, ਵੇਟ ਦਾ ਮੈਚ ਆ ਯਾਰ ਬਈ।
ਕੁਝ ਵੀ ਨਹੀਂ ਸੀਗੇ ਯਾਰ ਇਹਨਾਂ ਟਾਈਮ ਨਾਲ ਮੈਚ।
ਇਹ ਕਮੇਟੀ ਦਾ ਕੰਮ ਹੈ, ਵਧੀਆ ਨਹੀਂ ਲੱਗਿਆ ਸਾਨੂੰ ਯਾਰ, ਵਿੱਚ ਦਾਰੂ ਪੀ ਕੇ ਫਿਰਦੇ ਸੀਗੇ, ਗੱਲਾਂ ਚੰਗੀਆਂ ਨਹੀਂ।
ਐ ਨਾ ਕਹੀ ਦਾਰੂ।
ਨਹੀਂ ਨਹੀਂ ਬਾਈ, ਕੋਈ ਚੱਕਰ ਨਹੀਂ ਯਾਰ, ਆਪਾਂ ਸਹੀ ਗੱਲ ਕਹਾਂਗੇ। ਚਲੋ ਮਿੱਤਰੋ, ਬਣੇ ਰਹੋ ਬਲੌਗ ਨਾਲ, ਦਿਖਾਵਾਂਗੇ।
ਦੇਖਦੇ ਆ ਕਿਹੜੇ ਮਾਲਕ ਬਣਨਗੇ ਇਹਨਾਂ ਮੁੰਡਿਆਂ ਦੇ ਵਿੱਚੋਂ।
ਫਾਈਨਲ ਦੀ ਰੇਡ ਪੈ ਗਈ ਕਹਿੰਦੇ ਜੀਤੇ ਦੇ ਪਥਰਾਲੇ ਦੀ, ਆਪਸ 'ਚ ਹੀ ਭਰਾਵਾਂ ਦੀ ਟੱਕਰ ਹੋ ਗਈ।
ਇੱਕ ਰੇਡਰ ਤੇ ਜਾਫੀ ਅੱਜ ਸਾਈਕਲ ਘਰਾਂ ਨੂੰ ਲੈ ਕੇ ਜਾਣਗੇ।
ਜੀਤੇ ਵਾਲਾ ਖਰਾਜੀ ਗਿਆ,
ਆਹ ਖਰਾਜੀ ਜੀਤੇ ਵਾਲਾ ਕਬੱਡੀ ਪਾ ਰਿਹਾ, ਪਹਿਲਾ ਟੱਚ ਕਰਦੇ ਵੀ ਰਾਜਵੀਰ ਦੇ ਨਾਲ ਲਿਖ ਲੈ, ਤਾਂ ਕਹਿੰਦੇ ਨੰਬਰ ਰੇਡਰ ਦੇ ਖਾਤੇ ਜੁੜਦਾ ਹੋਇਆ।
ਪੈ ਗਿਆ ਰਾਜਵੀਰ ਟੁੱਟ ਕੇ ਤੇ 1.5 ਨੰਬਰ ਦੀ ਕੌਡੀ ਕਹਿੰਦੇ ਖਰਾਜੀ ਨੇ ਮੋੜ ਤੀ ਮੁੰਡਿਓ। ਤੇ ਕਹਿੰਦੇ ਦੋਨੇ ਭਰਾਵਾਂ ਦੀ ਟੱਕਰ ਹੋ ਗਈ। ਕਹਿੰਦੇ ਮੁੰਡਿਓ, ਆਪਾਂ ਤੁਹਾਨੂੰ ਮੈਚ ਦਾ ਲੈਣੇ ਆਨੰਦ।
ਇਹ ਕਹਿੰਦੇ ਖਰਾਜੀ ਆ ਜੀਤੇ ਵਾਲਾ। ਆਹ ਕਬੱਡੀ ਕੋਲ ਸ਼ਿਕਾਰੀ ਅਗੇ ਪਾਲੀ ਨਹੀਂ ਕਰਦੇ ਗੱਲ।
ਤੇ ਜਦੋਂ ਇਧਰੋਂ ਸ਼ਿਕਾਰੀ ਆ ਗਿਆ ਪਥਰਾਲੇ ਵੱਲੋਂ, ਜੀਤੇ ਦੇ ਗਿਆ ਪਾਉਣ ਕੌਡੀ।
ਲਓ ਇਧਰਲੇ ਪਾਸੇ ਸ਼ਿਕਾਰੀ ਵਧਿਆ ਕਬੱਡੀ ਪਾਉਣ ਦੇ ਲਈ। ਖੇਡ ਦੇਖੋ ਵੀ ਕਹਿੰਦੇ ਸ਼ਿਕਾਰੀ ਦੀ ਗੱਡੀ ਪਿਆਰੀ ਆ। ਇਹ ਦੇਖੋ ਵੀ ਬੜਾ ਚੁਸਤੀ ਤੇ ਫੁਰਤੀ ਦਾ ਮਾਲਕ ਆ, ਸਿੱਖ ਵਾਲਾ ਪਿੰਡ ਆ ਇਸ ਨੌਜਵਾਨ ਦਾ ਤੇ ਜਿਹੜਾ ਅਧਾਰਾ ਮੰਗਿਆ ਹੋਇਆ।
ਦੇਖਦੇ ਮੁੰਡਿਓ ਕੀ ਬਣਦਾ। ਲਾ ਗਿਆ ਜੱਫਾ ਕਹਿੰਦੇ
ਅੱਜ ਆਪਾਂ ਦੇਖਦੇ ਹਾਂ ਵੀ ਪਠਾਨ
ਆਹ ਜੱਫਾ ਕਹਿੰਦੇ ਸੀ ਹੈਪੀ ਜੀਤੇ ਵਾਲਾ, ਲਿਖ ਲਓ ਜੀ, ਹੈਪੀ ਜੀਤੇ ਵਾਲੇ ਨੇ ਜੱਫਾ ਲਾਤਾ।
ਮੁੰਡਾ, ਕਹਿੰਦੇ ਜੀਤੇ ਵਾਲਾ ਹੈਪੀ। ਬਣੇ ਰਹੋ ਮੁੰਡੇ ਵਲੌਗ ਨਾਲ ਤੇ ਆਪਾਂ ਦਿਖਾਉਣਾ ਤੁਹਾਨੂੰ
ਅੱਜ ਕਹਿੰਦਾ ਵੀ ਮੁੰਡਾ ਨਾਨਕੀ ਪਿੰਡਾਂ 'ਚ ਖੇਡਣ ਆਇਆ, ਕਾਲਜ ਰਾਣੀ ਨਾਨਕੇ ਪਿੰਡ ਹੈ ਤੇ ਜੇਤੂ ਟੀਮ ਰਹੀ ਆ ਪਿਛਲੇ ਮੈਚਾਂ ਦੇ ਵਿੱਚੋਂ ਵੀ।
ਕੀ ਬਣਦਾ ਵਲੌਗ ਦੇ ਨਾਲ। ਜੀਤੇ ਵਾਲੇ ਨੇ ਫੇਰ ਮੋੜਤੀ ਕਹਿੰਦੇ,
ਲਾ ਕਬੱਡੀ ਪਾਉਣ ਲਈ ਦੂਜੀ ਇਹ ਆ ਜੀਤੇ ਪਿੰਡ ਦਾ ਖਰਾਜੀ, ਪੱਟਾਂ ਨਾਲ ਪੱਟ ਦੇ ਖਹਿੰਦੇ, ਡੋਲਾਂ ਨੂੰ ਹੱਥ ਨਹੀਂ ਪੈਂਦੇ।
ਜੀਤੇ ਵਾਲੇ ਨੇ ਮੋੜਤੀ ਕਹਿੰਦੇ ਵੀ ਵੈਸਟ ਵਾਲੀਆਂ ਪੈ ਰਹੀਆਂ ਸਾਈਕਲਾਂ ਤੇ, ਟੈਟੂ ਆ ਕਹਿੰਦੇ ਵੈਸਟਾਂ ਨੂੰ।
ਇਹਦੇ ਪਿੰਡ 'ਚ ਕਿੰਨੀ ਜਾਨ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ ਕਿੱਥੋਂ ਦਾ ਭਲਵਾਨ ਆ। ਟੁੱਟ ਕੇ ਫੇਰ ਪੈ ਗਿਆ ਰਾਜਵੀਰ ਮੁੰਡਾ, ਧੱਕ ਧੱਕ ਕੇ ਬਾਲੇ ਤੇ ਵਾੜਦਾ ਜੀਤੇ ਵਾਲਾ।
ਚਲੋ ਮੁੰਡਿਓ, ਬਣੇ ਰਹੋ ਵਲੌਗ ਨਾਲ, ਤੁਹਾਨੂੰ ਦੱਸਾਂਗੇ ਵਲੌਗ ਦੇ ਐਂਡ 'ਚ।
ਇਹ ਆ ਨੌਜਵਾਨ ਖਰਾਜੀ, ਕਬੱਡੀ ਪੈਂਦੀ ਗੱਗੂ ਦੀ।
ਤੇ ਆਪਾਂ ਲੈਣੇ ਨਜ਼ਾਰਾ ਵਲੌਗ ਦਾ, ਬਣੇ ਰਹੋ ਵਲੌਗ ਨਾਲ।
ਲਓ ਇਧਰਲੇ ਪਾਸੇ ਕਹਿੰਦੇ ਵੀ ਗੱਗੂ ਦੀ ਕਬੱਡੀ ਪੈ ਗਈ ਆ। ਵਾਹ, ਨਹੀਂ ਰੀਸਾਂ ਕਮਾਲ ਹੀ ਕਰ ਦਿੱਤੀ ਆ।
ਹਾਂਜੀ,
ਚਾਰ ਜਾਫੀਆਂ ਨੂੰ ਆਏ ਮੈਂ ਕਿਹਾ ਭਾਜੜਾ ਪਾਈ ਫਿਰਦਾ ਸਾਡਾ।
ਸਾਡੇ ਕਾਲਜਾਣੀ ਵਾਲੇ ਬਾਈ ਮਾਮਾ ਜੀ ਪਹੁੰਚਦੇ ਨੇ ਹੈਪੀ ਦੇ।
ਕਹਿੰਦੇ ਪਥਰਾਲੇ ਵਾਲਾ ਗਿਆ ਚੰਦ।
ਜਿੰਨੇ ਜੱਫੇ ਲਾਊਗਾ ਹੈਪੀ, ਹਰ ਜੱਫੇ ਦਾ 100 ਰੁਪਇਆ। ਪਰ ਮਾਮਾ ਕਹਿੰਦਾ ਜੇ ਅੱਜ ਸਾਈਕਲ ਜਿੱਤ ਕੇ ਲੈ ਕੇ ਜਾਵੇਗਾ ਭਾਣਜਾ। ਆਹ ਟੱਕਰ ਸਿਰੇ ਦੀ, ਆਹ ਦੂਜਾ ਜੱਫਾ ਲੱਗਿਆ, ਤਾੜੀ ਬੜੇ ਕੀ ਖਿਆਲ
ਵਾਹ ਬਾਈ, ਜੀਤੇ ਵਾਲਾ ਹੈਪੀ ਸਰਾ ਕਰਾ ਗਿਆ।
ਮੇਲਾ ਚੱਕਿਆਂ ਦਾ ਬਣ ਗਿਆ।
ਮੈਨੂੰ ਲੱਗਦਾ ਇੱਕ ਸਾਈਕਲ ਤੇ ਜੀਤੇ ਵਾਲਾ ਹੈਪੀ ਬਹਿ ਗਿਆ।
ਹਾਂਜੀ ਹਾਂਜੀ, ਥੋੜੀ ਸੱਟ ਮਹਿਸੂਸ ਕਰਦਾ ਖਿਡਾਰੀ, ਚਲੋ ਕੋਈ ਨਾ ਬਾਈ, ਬਣੇ ਰਹੋ ਬਲੌਗ ਦੇ ਨਾਲ ਮੁੰਡੋ, ਦਿਖਾਉਣਾ ਤੁਹਾਨੂੰ।
ਬੱਬੂ ਦਾ ਹਰੇਕ ਜੱਫਾ ਕਾਲਜ ਵਾਲੇ ਦਾ ਦੀਪ ਦਾ ਰੈਡੀ ਕਰ ਵੀ 100 ਦਾ ਹੋਵੇਗਾ।
ਉਧਰ ਗੱਗੂ ਗਿਆ ਪਥਰਾਲੇ ਵਾਲਾ ਕੌਡੀ ਪਾਉਣ।
ਬਾਬੂ ਕਾਲਜ ਦਾ ਜੱਫਾ ਲਾਵੇਗਾ ਇਹਦਾ। ਆਹ ਕਬੱਡੀ ਪਾਉਂਦਾ ਨੌਜਵਾਨ ਖੇਡ ਮੈਦਾਨ ਦੇ ਅੰਦਰ। ਆਹ ਲੈ ਵੀ 100 ਰੁਪਇਆ ਕਿੱਥੇ ਆ ਤੇਰਾ? ਪਰ ਬਾਬੂ ਕਾਲਜ ਦਾ ਇਕੱਠਾ ਕਰਕੇ ਬੜੂ ਚ ਪਾਈ ਜਾਂਦਾ ਆਹ ਮੁੰਡਾ ਕੋਸ ਨੇ ਮਿਲਦਾ ਫਿਰ ਜਾਫੀ ਬਣ ਗਿਆ, ਸੇਨਾ ਜਾਫੀ ਬਣ ਗਿਆ।
ਚੱਲ ਭੈਣ ਭਰਾਵਾਂ ਦੀ ਟੱਕਰ ਹੋ ਗਈ ਕਹਿੰਦੇ ਇਹਨੂੰ।
ਉਧਰਲੇ ਪਾਸੇ ਜਦੋਂ ਸਾਜੇ ਘਲਾਣੀ ਵਿੱਚ ਕੰਨਾਂ ਲੰਗਿਆਣੀਆਂ ਫੇਰ ਕੰਮ ਆਉਂਦਾ ਜੋਰ ਕੰਨਾਂ ਲੰਗਿਆਣੀਆਂ।
ਲਿਆਇਆ ਲਿਆਇਆ ਆਇਆ, ਖਿੱਚ ਲਾ,
ਆਹ ਬੱਲੇ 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 ਬੱਲੇ, ਕਬੱਡੀ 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 ਬਣ ਗਿਆ ਹਿਸਾਬ ਪਰ ਨੰਬਰ।
ਆ ਗਿਆ ਆ ਗਿਆ ਆ ਗਿਆ ਅਸਰਾ ਬੱਲੇ।
ਵਾਹ ਜੀ ਵਾਹ, ਆਹ ਤਾਂ ਸਾਗਰ ਜੀ
ਲਓ ਵੀ ਮੁੰਡੇ ਸੁਣ ਲਿਓ, ਇਹ ਚੋਂ ਜੀਜਾ ਜਿੱਤ ਗਈ। ਬਣੇ ਰਹੋ ਵਲੌਗ ਦੇ ਨਾਲ।
ਅੱਜ ਦੇ ਇਸ ਟੂਰਨਾਮੈਂਟ ਦੇ ਬੈਸਟ ਰੇਡਰ ਖਰਾਦੀ ਨੇ ਕਿੰਨੀਆਂ ਕੌਡੀਆਂ ਪਾਈਆਂ ਬਈ?
ਵਧਾਈਆਂ ਮੁੰਡੇ, ਕੋਈ ਨਾ, ਬਹੁਤ ਸੋਹਣਾ ਖੇਡਿਆ। ਵਧਾਈਆਂ ਦਿੰਦੇ ਆ,
6 ਕੌਡੀਆਂ ਪਾ ਕੇ 5 ਨੰਬਰ ਹਾਸਲ ਕੀਤੇ।
ਵਧਾਈਆਂ ਬਈ ਓਏ, ਬਹੁਤ ਸੋਹਣਾ ਖੇਡਿਆ ਬਈ, ਕੋਈ ਚੱਕਰ ਨਹੀਂ।
ਜੀਤੇ ਵਾਲਾ ਖਰਾਦੀ ਅੱਜ ਦੇ ਟੂਰਨਾਮੈਂਟ ਦਾ ਸਾਈਕਲ ਜੇਤੂ ਹੈ ਜੀ।
ਵਧਾਈਆਂ ਮੁੰਡੇ ਪਥਰਾਲੇ ਵਾਲੇ ਐਂਡ ਜੀਤੇ ਵਾਲੇ, ਵਧਾਈਆਂ ਵਧਾਈਆਂ ਮੁੰਡੇ, ਕੋਈ ਗੱਲ ਨਹੀਂ ਯਾਰ।
ਹੈਪੀ ਦੇ 4 ਟੱਚ ਤੇ 4 ਜੱਫੇ।
ਬਣੇ ਰਹੋ ਵੀ ਵਲੌਗ ਨਾਲ, ਸੁਣ ਲਓ ਬੈਸਟ।
ਅੱਜ ਦੇ ਟੂਰਨਾਮੈਂਟ ਦਾ ਹੈਪੀ ਤੇ ਖਰਾਦੀ ਜੁਆਇੰਟ ਜਾਫੀ ਹੈ, ਰਾਜੂ ਜਾਫੀ। ਠੀਕ ਹੈ ਜੀ। ਲੈ ਵੀ ਹੈਪੀ, ਤੇਰਾ ਧੰਨਵਾਦ। ਆਪਦੇ ਮਾਮੇ ਦੇ ਨਾਨਕਿਆਂ ਦਾ ਇਹ ਭਾਣਜਾ ਕਹਿੰਦੇ ਵੀ ਅੱਜ ਫਿਰ ਜਾਫੀ ਬਣ ਗਿਆ ਤੇ ਫਸਟ ਕਿਹੜੀ ਹੈ ਜੀ?
ਹਾਂ ਵੀ ਵਧਾਈਆਂ ਤੁਹਾਨੂੰ ਬਹੁਤ ਬਹੁਤ ਸਾਰਿਆਂ ਮੁੰਡਿਆਂ ਨੂੰ। ਪਥਰਾਲੇ ਵਾਲੇ ਜਿੱਤ ਗਏ, ਸੈਕਿੰਡ ਆ ਗਈ ਪਥਰਾਲਾ, ਫਸਟ ਹੀ ਜੀਤਾ ਮੁੰਡੇ। ਬਣੇ ਰਹੋ ਵਲੌਗ ਦੇ ਨਾਲ।
ਫਸਟ ਜੀਤਾ ਹੀ ਆ।
ਠੀਕ ਆ ਵੀ, ਚਲੋ ਆਪਣਾ ਮੈਚ ਸਮਾਪਤ ਆ, ਬਲੌਗ ਆਪਣਾ ਠੀਕ ਆ।
ਹਲੋ ਜੀ, ਜੀਤਾ ਫਸਟ ਆ, ਸੈਕੰਡ ਪਟਿਆਲਾ।
ਉਹ ਆਉਂਦਾ ਦੀਪੂ ਪਥਰਾਲੇ ਵਾਲਾ, ਉਹਨੇ ਖੱਚ ਭੋਰਤੀ ਸੀ ਇੱਕ ਟੱਚ ਡਬਲ ਕਰਕੇ।
ਆ ਲਓ ਦੀਵਾ ਬੋਲਦਾ ਕੋਈ ਗਲਤੀ ਹੋ ਗਈ ਤਾਂ ਸੰਗਤ ਬਖਸ਼ਣਯੋਗ ਆ।
ਚੱਲ ਕੋਈ ਨਾ, ਬਣੇ ਰਹੋ ਬਲੌਗ ਦੇ ਨਾਲ ਮਿੱਤਰੋ।
ਪਾਓ ਫਤਿਹ, ਬੋਲੋ ਫਤਿਹ।
ਮੁੰਡਿਆ ਫਸਟ ਆ ਗਏ, ਇਹ ਜੀਤੇ 'ਚ ਖੇਡਦੇ ਸੀ ਤੇ ਪਿੰਡ ਵਾਲੇ ਮੁੰਡੇ ਸੈਕਿੰਡ ਆ ਗਏ ਆਪਣੇ।
ਤੇ ਸਾਡੇ ਹੈਰੀ ਬਾਈ ਆ ਕਿੰਗਰਾ ਵਾਲੇ ਕਹਿੰਦੇ ਆ, ਜਿਹੜੇ ਅੱਜ ਦੇ ਟੂਰਨਾਮੈਂਟ ਦੇ ਬੈਸਟ ਜਾਫੀ ਬਣੇ ਆ, ਉਹ ਜਾ ਕੇ ਭਾਈ ਬਠਿੰਡੇ ਜਾ ਕੇ ਆਪਣੇ ਫ੍ਰੀ ਟੈਟੂ ਬਣਾ ਸਕਦੇ ਹੋ।
ਬਣੇ ਰਹੋ ਬਲੌਗ ਦੇ ਨਾਲ। ਚੰਗਾ ਖਜਾਰੀ, ਵਧਾਈਆਂ ਮੁੰਡਿਆ, ਕੋਈ ਨਹੀਂ, ਫਸਟ ਸੈਕਿੰਡ ਦਾ ਠੀਕ ਆ ਮੁੰਡਿਆ। ਆਹ ਮੁੰਡੇ ਬਾਈ ਫਿਰਦੇ ਸਾਰੇ ਪਥਰਾਲੇ ਵਾਲੀ ਗੈਂਗ।
ਹੈਰੀ ਬਾਈ ਕਿੰਗਰਿਆਂ ਵਾਲੇ, ਉਹਨਾਂ ਦਾ ਧੰਨਵਾਦ।
ਓਕੇ ਡਨ, ਚਲੋ ਮਿੱਤਰੋ ਮਿਲਦੇ ਆ।
ਵਾਹਿਗੁਰੂ ਜੀ ਕਾ ਖਾਲਸਾ।
ਦੋਸਤੋ ਮੁੰਡੇ ਅੱਜ ਆਪਣੇ ਪਿੰਡ ਦੇ ਖੇਡੇ, ਤੁਹਾਨੂੰ ਦੱਸਿਆ ਹੀ ਸਾਰਾ ਕੁਝ, ਤੁਸੀਂ ਦੇਖ ਹੀ ਲਿਆ। ਪਿੰਡ ਦੀ ਟੀਮ ਆਪਣੀ ਸੈਕਿੰਡ ਰਹਿ ਗਈ, ਪਿੰਡ ਦੀ ਸੈਕਿੰਡ ਰਹੀ ਆ।
ਫਸਟ ਹਾਂ ਪਿੰਡ ਹਾਂ,
ਤੇ ਗੱਗੂ ਤੇ ਦੀਪੂ ਖੇਡਦੇ ਸੀ ਜੀਦੇ 'ਚ। ਜੀਦੇ ਵਾਲੇ ਮੁੰਡੇ ਅੱਜ ਪਹਿਲਾਂ ਪੱਕੇ ਤੋਂ ਫਸਟ ਰਹਿ ਗਏ ਸੀ, ਉੱਥੇ ਬੈਸਟ ਸੀ। ਤੇ ਇੱਥੇ ਗੱਗੂ ਤੇ ਦੀਪੂ ਖੇਡੇ ਸੀ। ਗੱਗੂ ਤੇ ਸਾਈਕਲ ਆਹ ਦੇਖ ਰੱਖ ਲਿਆ ਵਿੱਚ ਮਰੂਤੀ ਦੇ ਪਿੱਛੇ ਹੋਇਆ ਬੈਠਾ।
ਦੀਪੂ ਨੇ ਸਾਈਕਲ ਉਹਨੇ ਛੱਡਤਾ, ਉਹਨਾਂ ਤੋਂ ਲੈ ਲੈ ਸਾਈਕਲ ਬਸ।
ਮੈਂ ਕਹਿੰਦਾ ਔਖਾ ਹੋ ਕੇ ਵਗ ਜੂਗਾ ਮੈਂ, ਪਰ ਮੇਰਾ ਸਾਈਕਲ ਪਿੰਡ ਜਾਣਾ ਚਾਹੀਦਾ। ਤੇ ਅੱਜ ਬਈ ਗੱਗੂ ਨੇ ਬਹੁਤ ਸੋਹਣੀਆਂ ਕੌਡੀਆਂ ਪਾਈਆਂ, ਮੁਬਾਰਕਾਂ ਬਾਈ ਨੂੰ। ਤੇ ਬਾਈ ਐਂ ਰੱਖੇ ਮਿਹਰ ਮੁੰਡਿਆਂ ਦੇ। ਤੇ ਹੁਣ ਜਿੱਦੇ ਮੁੰਡੇ ਕਿਸੇ ਹੋਰ ਪਾਸੇ ਕਿਤੇ ਮਿਲਦੇ ਆ ਤੁਹਾਨੂੰ। ਤੇ ਬਈ ਜਿਹਨੂੰ ਜਿਹਨੂੰ ਗੇਮ ਮੁੰਡਿਆਂ ਦੀ ਪਸੰਦ ਆ, ਬਾਕੀ ਤੁਸੀਂ ਆਪਣੇ ਪੇਜ ਤੇ ਦੇਖਦੇ ਆ ਰੀਲਾਂ ਰੂਲਾਂ ਨੂੰ ਬਹੁਤ ਪਿਆਰ ਦਿੱਤਾ ਇਹਨਾਂ ਦੇ ਨੂੰ, ਬਣੇ ਰਹੋ। ਤੇ ਕਿਵੇਂ ਲੱਗੀਆਂ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਠੀਕ ਹੈ ਮਿੱਤਰੋ, ਮਿਲਦੇ ਆਪਾਂ ਅਗਲੇ ਵਲੌਗ 'ਚ।